ਲੁਧਿਆਣੇ 'ਚ ਕੋਈ ਵੀ ਜ਼ਮੀਨ ਖਰੀਦਣ ਤੋਂ ਪਹਿਲਾਂ ਆਹ ਵਾਲੀ ਵੀਡੀਓ ਲਾਸਟ ਤੱਕ ਜ਼ਰੂਰ ਦੇਖ ਲਿਓ, ਕਿਉਂਕਿ ਇਹਦੇ 'ਚ ਆਪਾਂ ਤੁਹਾਨੂੰ ਲੁਧਿਆਣੇ ਦੀ ਬੈਸਟ ਤਹਿਸੀਲ ਦੀਆਂ ਸਾਰੇ ਤਰ੍ਹਾਂ ਦੀਆਂ ਜ਼ਮੀਨਾਂ, ਚਾਹੇ ਉਹ ਖੇਤੀਬਾੜੀ ਵਾਲੀ ਹੋਵੇ, residential ਹੋਵੇ, commercial ਹੋਵੇ ਤੇ ਚਾਹੇ industrial ਹੋਵੇ, ਉਹਨਾਂ ਦੇ ਆਪਾਂ ਰੇਟ ਦੱਸਾਂਗੇ। ਤਾਂ ਚਲੋ ਫਿਰ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ Nek Punjabi Estate ਤੇ। ਆਪਾਂ ਪਹਿਲਾਂ ਵੀ ਇਸ ਟੌਪਿਕ ਤੇ ਕਾਫੀ ਵੀਡੀਓ ਬਣਾਈਆਂ ਨੇ। ਲੁਧਿਆਣੇ ਜ਼ਿਲ੍ਹੇ ਦੇ ਅਲੱਗ-ਅਲੱਗ ਤਹਿਸੀਲਾਂ ਦੀਆਂ ਆਪਾਂ ਜ਼ਮੀਨਾਂ ਦੇ ਰੇਟ ਦੱਸੇ ਆ, ਮੁੱਲਾਂਪੁਰ ਦੇ ਵੀ ਦੱਸੇ ਆ, ਸਮਰਾਲਾ ਚੌਂਕ, ਖੰਨਾ, ਜਗਰਾਉਂ, ਬਾਕੀ ਹੋਰ ਵੀ ਕਾਫੀ ਨੇ। ਤੇ ਜੇ ਤੁਸੀਂ ਉੱਥੋਂ ਦੀਆਂ ਜ਼ਮੀਨਾਂ ਦੇ ਰੇਟ ਜਾਣਨਾ ਚਾਹੁੰਦੇ ਹੋ ਤਾਂ ਤੁਸੀਂ ਸਾਡਾ ਚੈਨਲ ਖੋਲ੍ਹ ਕੇ ਉਹ ਵਾਲੀਆਂ ਵੀਡੀਓ ਦੇਖ ਸਕਦੇ ਹੋ। ਤੇ ਇਹਦੇ 'ਚ ਆਪਾਂ ਲੁਧਿਆਣੇ ਦੀ ਬੈਸਟ ਤਹਿਸੀਲ ਦੇ ਪਿੰਡਾਂ ਦੀ ਗੱਲ ਕਰਾਂਗੇ, ਉੱਥੋਂ ਦੀਆਂ ਲੋਕੇਸ਼ਨਾਂ ਦੀ ਜ਼ਮੀਨਾਂ ਦੇ ਰੇਟ ਦੱਸਾਂਗੇ। ਤੇ ਜੋ ਬੈਸਟ ਤਹਿਸੀਲ ਆ ਲੁਧਿਆਣੇ ਦੀ, ਉਹ ਕਾਫੀ ਵੱਡੀ ਸੀਗੀ ਤੇ ਇਹਦੇ ਤੇ ਵੀ ਆਪਾਂ ਅਲੱਗ-ਅਲੱਗ ਪਾਰਟ ਬਣਾਏ ਹੋਏ ਆ। ਇਹ ਲਾਸਟ ਪਾਰਟ ਆ ਉਸ ਸੀਰੀਜ਼ ਦਾ, ਕਿਉਂਕਿ ਬੈਸਟ ਤਹਿਸੀਲ ਜ਼ਿਆਦਾ ਵੱਡੀ ਹੋਣ ਕਰਕੇ ਬਾਕੀ ਦੀਆਂ ਵੀਡੀਓ ਇਹਦੇ 'ਤੇ ਆਪਾਂ ਪਹਿਲਾਂ ਵੀ ਬਣਾਤੀਆਂ ਚਾਰ ਪੰਜ, ਤੇ ਆਹ ਲਾਸਟ ਵੀਡੀਓ ਹੋਊਗੀ। ਇਹਦੇ 'ਚ ਆਪਾਂ ਗੱਲ ਕਰਾਂਗੇ ਸਭ ਤੋਂ ਪਹਿਲਾਂ ਹੈਬੋਵਾਲ ਕਲਾਂ ਦੀ। ਇਹ ਜਿਵੇਂ ਕਿ ਤੁਸੀਂ ਆਪਦੀ ਸਕਰੀਨ 'ਤੇ ਆ ਪੀ ਡੀ ਐਫ ਦੇਖ ਸਕਦੇ ਹੋ, ਇਹਦੇ 'ਚ ਜੋ ਸਭ ਤੋਂ ਪਹਿਲਾ ਕਾਲਮ ਆ ਉੱਥੇ ਪਿੰਡ ਦਾ ਨਾਮ ਲਿਖਿਆ ਹੋਊਗਾ, ਜਿਵੇਂ ਕਿ ਇੱਥੇ ਹੈਬੋਵਾਲ ਕਲਾਂ ਲਿਖਿਆ ਹੋਇਆ। ਇੱਥੋਂ ਆਪਾਂ ਸਟਾਰਟ ਕਰਨੀ ਹੈ ਵੀਡੀਓ, ਤੇ ਇਦੋਂ ਪਹਿਲਾਂ ਵਾਲੇ ਬਣਾਏ ਹੋਏ ਆ ਕਿਉਂਕਿ। ਤੇ ਦੂਜੇ ਕਾਲਮ 'ਚ ਲੋਕੇਸ਼ਨ ਲਿਖੀ ਹੋਈ ਹੈ, ਜਿਵੇਂ ਕਿ ਲਿਖਿਆ ਹੋਇਆ ਨਿਊ ਟੈਗੋਰ ਨਗਰ। ਤੇ ਉਦੋਂ ਅਗਲੇ ਤੁਸੀਂ ਜਿਹੜੇ ਚਾਰ ਪੰਜ ਕਾਲਮ ਆ ਉਹਨਾਂ ਨੂੰ ਇਗਨੋਰ ਕਰੋ, ਤੁਸੀਂ ਲਾਸਟ ਵਾਲੇ ਚਾਰ ਕਾਲਮ ਦੇਖਣੇ ਆ। ਲਾਸਟ ਵਾਲੇ ਚਾਰਾਂ ਕਾਲਮਾਂ 'ਚੋਂ ਪਹਿਲੇ ਕਾਲਮ 'ਚ ਜੋ ਰੇਟ ਦੱਸਿਆ ਹੋਊਗਾ ਉਹ ਖੇਤੀਬਾੜੀ ਵਾਲੀ ਜ਼ਮੀਨ ਦਾ ਰੇਟ ਦੱਸਿਆ ਜਾਊਗਾ ਤੇ ਉਹ ਇੱਕ ਕਿੱਲੇ ਦਾ ਰੇਟ ਹੋਊਗਾ। ਉਦੋਂ ਅਗਲੇ ਕਾਲਮ 'ਚ ਦੱਸਿਆ ਜਾਊਗਾ residential ਜ਼ਮੀਨ ਦਾ, ਉਹ ਇੱਕ ਗਜ਼ ਦਾ ਰੇਟ ਹੋਊਗਾ। ਉਦੋਂ ਅੱਗੇ commercial ਦਾ ਤੇ ਲਾਸਟ 'ਤੇ industrial ਦਾ, ਇਹ ਵੀ ਇੱਕ ਗਜ਼ ਦਾ ਰੇਟ ਹੋਊਗਾ। ਤਾਂ ਜਿਵੇਂ ਕਿ ਹੁਣ ਤੁਸੀਂ ਆਪਦੀ ਸਕਰੀਨ 'ਤੇ ਦੇਖ ਸਕਦੇ ਹੋ, ਹੈਬੋਵਾਲ ਕਲਾਂ 'ਚ ਜੋ ਨਿਊ ਟੈਗੋਰ ਨਗਰ ਆ, ਉੱਥੇ ਜੋ residential ਜ਼ਮੀਨ ਆ ਉਹਦੇ ਇੱਕ ਗਜ਼ ਦਾ ਰੇਟ ਆ ਜੀ ਛੇ ਹਜ਼ਾਰ, commercial ਦਾ ਹੈਗਾ ਦਸ ਹਜ਼ਾਰ ਤੇ industrial ਦਾ ਹੈਗਾ ਅੱਠ ਹਜ਼ਾਰ। ਅੱਗੇ ਆ ਜੀ ਹਕੀਕਤ ਨਗਰ, ਇੱਥੇ residential ਚਾਰ ਹਜ਼ਾਰ, commercial ਪੰਜ ਹਜ਼ਾਰ ਤੇ industrial ਚਾਰ ਹਜ਼ਾਰ। ਅੱਗੇ ਆ ਜੀ ਪਵਿੱਤਰ ਨਗਰ, residential ਚਾਰ ਹਜ਼ਾਰ, commercial ਪੰਜ ਹਜ਼ਾਰ ਤੇ industrial ਚਾਰ ਹਜ਼ਾਰ। ਜੋਸ਼ੀ ਨਗਰ, residential ਚਾਰ ਹਜ਼ਾਰ, commercial ਸੱਤ ਹਜ਼ਾਰ ਤੇ industrial ਪੰਜ ਹਜ਼ਾਰ। ਅੱਗੇ ਆ ਜੀ ਬੈਂਕ ਕਲੋਨੀ, residential ਪੰਜ ਹਜ਼ਾਰ, commercial ਸੱਤ ਹਜ਼ਾਰ ਤੇ industrial ਪੰਜ ਹਜ਼ਾਰ। ਰਣਜੋਧ ਪਾਰਕ, residential ਛੇ ਹਜ਼ਾਰ, commercial ਬਾਰਾਂ ਹਜ਼ਾਰ ਤੇ industrial ਅੱਠ ਹਜ਼ਾਰ। ਦੁਰਗਾਪੁਰੀ, residential ਉਣੱਤਰ ਸੌ, commercial ਬਾਰਾਂ ਹਜ਼ਾਰ ਤੇ industrial ਅੱਠ ਹਜ਼ਾਰ। ਅੱਗੇ ਆ ਜੀ ਜਸੀਆ ਰੋਡ, ਇੱਥੇ residential property ਛੇ ਹਜ਼ਾਰ ਨੂੰ ਗਜ, commercial ਬਾਰਾਂ ਹਜ਼ਾਰ ਨੂੰ ਤੇ industrial ਅੱਠ ਹਜ਼ਾਰ ਨੂੰ। ਅੱਗੇ ਆ ਜੀ ਨਸੀਬ ਇਨਕਲੇਵ, residential ਛੇ ਹਜ਼ਾਰ, commercial ਬਾਰਾਂ ਹਜ਼ਾਰ ਤੇ industrial ਅੱਠ ਹਜ਼ਾਰ। ਚੂੜਪੁਰ ਰੋਡ, residential ਛੇ ਹਜ਼ਾਰ, commercial ਦਸ ਹਜ਼ਾਰ ਤੇ industrial ਸੱਤ ਹਜ਼ਾਰ। ਅੱਗੇ ਆ ਜੀ ਰਘਬੀਰ ਪਾਰਕ, ਇੱਥੇ ਵੀ ਸੇਮ residential ਛੇ ਹਜ਼ਾਰ, commercial ਦਸ ਹਜ਼ਾਰ ਤੇ industrial ਸੱਤ ਹਜ਼ਾਰ। ਹੈਬੋਵਾਲ ਕਲਾਂ 'ਚ ਜੋ ਅਗਲੀ ਲੋਕੇਸ਼ਨ ਆ ਉਹ ਆ ਜੀ ਮੇਨ ਰੋਡ ਹੈਬੋਵਾਲ ਕਲਾਂ ਪੰਜਾਹ ਫੁੱਟ ਤੱਕ। ਇੱਥੇ ਜੋ residential property ਆ ਦਸ ਹਜ਼ਾਰ ਨੂੰ ਗਜ, commercial ਸਤਾਰਾਂ ਹਜ਼ਾਰ ਨੂੰ ਗਜ ਤੇ industrial ਤੇਰਾਂ ਹਜ਼ਾਰ ਨੂੰ ਗਜ। ਅੱਗੇ ਆ ਜੀ ਗਾਂਧੀ ਕਲੋਨੀ, residential ਚਾਰ ਹਜ਼ਾਰ, commercial ਪੰਜ ਹਜ਼ਾਰ ਤੇ industrial ਤਿੰਨ ਹਜ਼ਾਰ। ਗੁਰੂ ਗੋਬਿੰਦ ਸਿੰਘ ਨਗਰ ਏਕਤਾ ਵਿਹਾਰ, residential ਚਾਰ ਹਜ਼ਾਰ ਨੂੰ, commercial ਪੰਜ ਹਜ਼ਾਰ ਨੂੰ ਤੇ industrial ਚਾਰ ਹਜ਼ਾਰ ਨੂੰ। ਤੇ ਹੈਬੋਵਾਲ ਕਲਾਂ 'ਚ ਜੋ ਖੇਤੀਬਾੜੀ ਵਾਲੀ ਜ਼ਮੀਨ ਆ ਉੱਥੋਂ ਦੇ ਇੱਕ ਕਿੱਲੇ ਦਾ ਰੇਟ ਆ ਜੀ ਪਝੱਤਰ ਲੱਖ ਰੁਪਈਏ।
ਹੈਬੋਵਾਲ ਕਲਾਂ 'ਚ ਜੋ ਸੰਤ ਨਗਰ ਨੇੜੇ ਨਵੀਨ ਨਗਰ ਆ, ਉੱਥੇ residential property ਚਾਰ ਹਜ਼ਾਰ ਨੂੰ, commercial ਪੰਜ ਹਜ਼ਾਰ ਨੂੰ ਅਤੇ industrial ਚਾਰ ਹਜ਼ਾਰ ਨੂੰ। ਨਿਊ ਮਾਇਆ ਨਗਰ ਚਾਰ ਹਜ਼ਾਰ, ਸੱਤ ਹਜ਼ਾਰ, ਪੰਜ ਹਜ਼ਾਰ। ਪਟੇਲ ਨਗਰ ਛੇ ਹਜ਼ਾਰ, ਅੱਠ ਹਜ਼ਾਰ, ਸੱਤ ਹਜ਼ਾਰ। ਗੋਕਲ ਵਿਹਾਰ ਚਾਰ ਹਜ਼ਾਰ, ਪੰਜ ਹਜ਼ਾਰ, ਚਾਰ ਹਜ਼ਾਰ। ਰਾਜੇਸ਼ ਨਗਰ ਛੇ ਹਜ਼ਾਰ, ਸੱਤ ਹਜ਼ਾਰ, ਪੰਜ ਹਜ਼ਾਰ। ਜੈਨ ਕਲੋਨੀ ਨੇੜੇ ਗੁਰੂ ਨਾਨਕ ਕਲੋਨੀ, residential ਚਾਰ ਹਜ਼ਾਰ, commercial ਪੰਜ ਹਜ਼ਾਰ, industrial ਚਾਰ ਹਜ਼ਾਰ। ਅਟਵਾਲ ਨਗਰ residential property ਚਾਰ ਹਜ਼ਾਰ ਨੂੰ ਗਜ, commercial property ਛੇ ਹਜ਼ਾਰ ਨੂੰ ਗਜ ਅਤੇ industrial property ਪੰਜ ਹਜ਼ਾਰ ਨੂੰ ਗਜ। ਪੀ ਏ you residential ਸੱਤਰ ਹਜ਼ਾਰ ਨੂੰ ਗਜ, commercial ਨੱਬੇ ਹਜ਼ਾਰ ਨੂੰ ਗਜ ਅਤੇ industrial ਸੱਤਰ ਹਜ਼ਾਰ ਨੂੰ ਗਜ। ਅਗਲੀ ਲੋਕੇਸ਼ਨ ਆ ਜੀ ਆਪਣੀ ਹੈਬੋਵਾਲ ਕਲਾਂ 'ਚ ਸੁਰਿਆ ਐਨਕਲੇਵ, ਪੰਜਪੀਰ ਰੋਡ। ਇੱਥੇ ਜੋ residential property ਆ ਪੰਜ ਹਜ਼ਾਰ ਨੂੰ ਗਜ, commercial ਸੱਤ ਹਜ਼ਾਰ ਨੂੰ ਅਤੇ industrial ਛੇ ਹਜ਼ਾਰ ਨੂੰ। ਮਾਡਲ ਕਲੋਨੀ residential ਛੇ ਹਜ਼ਾਰ, commercial ਸੱਤ ਹਜ਼ਾਰ ਅਤੇ industrial ਪੰਜ ਹਜ਼ਾਰ। ਅਤੇ ਹੈਬੋਵਾਲ ਕਲਾਂ ਜ਼ਿਆਦਾ ਵੱਡਾ ਹੋਣ ਕਰਕੇ, ਇਹਦੀਆਂ ਜ਼ਿਆਦਾ ਲੋਕੇਸ਼ਨਾਂ ਹੋਣ ਕਰਕੇ ਆਪਾਂ ਹੁਣ ਇਕੱਲੇ ਰੇਟ ਬੋਲਾਂਗੇ। ਤੁਸੀਂ ਸਮਝ ਹੀ ਚੁੱਕੇ ਹੋ, ਜੋ ਪਹਿਲੇ ਕਾਲਮ 'ਚ ਲਿਖਿਆ ਹੋਊਗਾ ਉਹ residential property ਦਾ ਵਾ, ਦੂਜੇ 'ਚ commercial ਦਾ ਵਾ ਅਤੇ ਤੀਜੇ 'ਚ industrial ਦਾ ਵਾ। ਅਤੇ ਅਗਲੀ ਜੋ ਲੋਕੇਸ਼ਨ ਆ ਉਹ ਆ ਜੀ ਨਹਿਰੂ ਵਿਹਾਰ ਚਾਰ ਹਜ਼ਾਰ, ਪੰਜ ਹਜ਼ਾਰ, ਚਾਰ ਹਜ਼ਾਰ। ਅਜੀਤ ਨਗਰ ਸੱਤ ਹਜ਼ਾਰ, ਦਸ ਹਜ਼ਾਰ, ਅੱਠ ਹਜ਼ਾਰ। ਰੋਜ਼ ਗਾਰਡਨ ਅਠਾਈ ਹਜ਼ਾਰ, ਚਾਲੀ ਹਜ਼ਾਰ, ਤੀਹ ਹਜ਼ਾਰ। ਅੱਗੇ ਆ ਜੀ ਹਾਥੀ ਕੰਪਲੈਕਸ, ਇੱਥੇ ਵੀ ਸੇਮ ਅਠਾਈ ਹਜ਼ਾਰ, ਚਾਲੀ ਹਜ਼ਾਰ ਅਤੇ ਤੀਹ ਹਜ਼ਾਰ। ਨਿਊ ਵਿਵੇਕ ਨਗਰ ਬਾਰਾਂ ਹਜ਼ਾਰ, ਪੱਚੀ ਹਜ਼ਾਰ, ਵੀਹ ਹਜ਼ਾਰ। ਬਾਜਵਾ ਕਲੋਨੀ ਨੇੜੇ ਸੰਧੂ ਨਗਰ ਚਾਰ ਹਜ਼ਾਰ, ਸੱਤ ਹਜ਼ਾਰ, ਛੇ ਹਜ਼ਾਰ। ਪਿੰਡ ਹੈਬੋਵਾਲ ਕਲਾਂ 'ਚ ਜੋ residential property ਪਈ ਆ ਉਹ ਸੱਤ ਹਜ਼ਾਰ ਨੂੰ ਗਜ, commercial ਆ ਨੌ ਹਜ਼ਾਰ ਨੂੰ ਗਜ ਅਤੇ ਜੋ industrial ਆ ਉਹ ਸੱਤ ਹਜ਼ਾਰ ਨੂੰ ਗਜ। ਨਿਊ ਬਸੰਤ ਵਿਹਾਰ ਚਾਰ ਹਜ਼ਾਰ, ਸੱਤ ਹਜ਼ਾਰ, ਪੰਜ ਹਜ਼ਾਰ। ਥਾਪਰ ਕਲੋਨੀ ਤਿੰਨ ਹਜ਼ਾਰ, ਚਾਰ ਹਜ਼ਾਰ, ਤਿੰਨ ਹਜ਼ਾਰ। ਗਗਨਦੀਪ ਕਲੋਨੀ ਅੱਠ ਹਜ਼ਾਰ, ਦਸ ਹਜ਼ਾਰ, ਅੱਠ ਹਜ਼ਾਰ। ਅੱਗੇ ਆ ਜੀ improvement trust flat Hambana road, residential ਪੰਦਰਾਂ ਹਜ਼ਾਰ, commercial ਅਠਾਰਾਂ ਹਜ਼ਾਰ ਅਤੇ industrial ਚੌਦਾਂ ਹਜ਼ਾਰ। ਨਿਊ ਪ੍ਰੇਮ ਨਗਰ ਤਿੰਨ ਹਜ਼ਾਰ, ਚਾਰ ਹਜ਼ਾਰ, ਤਿੰਨ ਹਜ਼ਾਰ। ਨਿਊ ਸ਼ਕਤੀ ਵਿਹਾਰ ਤਿੰਨ ਹਜ਼ਾਰ, ਚਾਰ ਹਜ਼ਾਰ, ਤਿੰਨ ਹਜ਼ਾਰ ਸੇਮ। ਰਾਧੇ ਸ਼ਾਮ ਕਲੋਨੀ ਤਿੰਨ ਹਜ਼ਾਰ, ਚਾਰ ਹਜ਼ਾਰ, ਤਿੰਨ ਹਜ਼ਾਰ। ਅਤੇ ਇੱਦੋਂ ਅੱਗੇ ਸੁਰਿੰਦਰ ਪਾਰਕ, ਇੱਥੇ ਵੀ ਸੇਮ ਤਿੰਨ ਹਜ਼ਾਰ, ਚਾਰ ਹਜ਼ਾਰ, ਤਿੰਨ ਹਜ਼ਾਰ। ਅੱਗੇ ਆ ਜੀ ਟੰਡਨ ਕਲੋਨੀ, residential ਸੱਤ ਹਜ਼ਾਰ, commercial ਅੱਠ ਹਜ਼ਾਰ ਅਤੇ industrial ਤਿੰਨ ਹਜ਼ਾਰ ਨੂੰ ਗਜ। ਸਟਾਰ ਐਨਕਲੇਵ ਛੇ ਹਜ਼ਾਰ, ਅੱਠ ਹਜ਼ਾਰ, ਛੇ ਹਜ਼ਾਰ। ਜੀ ਕੇ ਕਲੋਨੀ ਨੇੜੇ ਗੋਪਾਲ ਚੌਂਕ ਪੰਜ ਹਜ਼ਾਰ, ਛੇ ਹਜ਼ਾਰ, ਚਾਰ ਹਜ਼ਾਰ। ਨਿਊ ਵਿਜੇ ਨਗਰ ਛੇ ਹਜ਼ਾਰ, ਬਾਰਾਂ ਹਜ਼ਾਰ, ਦਸ ਹਜ਼ਾਰ। ਗੁਰਦੇਵ ਐਨਕਲੇਵ ਪੰਜ ਹਜ਼ਾਰ, ਛੇ ਹਜ਼ਾਰ। ਇੱਥੇ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਜੋ industrial ਜ਼ਮੀਨ ਵਾਲਾ ਕਾਲਮ ਆ ਉਹ ਖਾਲੀ ਛੱਡਿਆ ਹੋਇਆ, ਕਿਉਂਕਿ ਉੱਥੇ industrial ਜ਼ਮੀਨ ਨਹੀਂ ਹੈਗੀ। ਇੱਦਾਂ ਹੀ ਜਿੱਥੇ ਜਿੱਥੇ ਆਹ ਖੇਤੀਬਾੜੀ ਵਾਲਾ ਕਾਲਮ ਖਾਲੀ ਛੱਡਿਆ ਹੋਇਆ, ਸਮਝ ਲਓ ਉੱਥੇ ਖੇਤੀਬਾੜੀ ਵਾਲੀ ਜ਼ਮੀਨ ਨਹੀਂ ਹੈਗੀ। ਖੇਤੀਬਾੜੀ ਵਾਲੀ ਦਾ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਰੇਟ ਦੱਸਿਆ, ਜੋ ਹੈਬੋਵਾਲ ਕਲਾਂ 'ਚ ਹੈਗੀ ਆ ਉਹ ਪਝੱਤਰ ਲੱਖ ਨੂੰ ਕਿੱਲਾ। ਅੱਗੇ ਆ ਜੀ ਸ਼ਹੀਦ ਭਗਤ ਸਿੰਘ ਨਗਰ, residential ਚਾਰ ਹਜ਼ਾਰ, commercial ਪੰਜ ਹਜ਼ਾਰ ਅਤੇ industrial ਹੈ ਨਹੀਂ, ਉਹ ਕਾਲਮ ਖਾਲੀ ਆ।
ਆਨੰਦ ਨਗਰੇ ਆਨੰਦ ਪਾਰਕ ਪੰਜ ਹਜ਼ਾਰ, ਸੱਤ ਹਜ਼ਾਰ, ਸੰਤ ਨਗਰ ਪੰਜ ਹਜ਼ਾਰ, ਛੇ ਹਜ਼ਾਰ, ਨਿਊ ਪਟੇਲ ਨਗਰ ਪੰਜ ਹਜ਼ਾਰ, ਛੇ ਹਜ਼ਾਰ। ਤੇ ਹੈਬੋਵਾਲ ਕਲਾਂ 'ਚ ਜੋ ਲਾਸਟ ਲੋਕੇਸ਼ਨ ਆ ਜੀ, ਉਹ ਆ ਗੁਰੂ ਨਾਨਕ ਦੇਵ ਨਗਰ ਐਕਸ। ਇੱਥੇ ਜੋ residential property ਹੈ ਚਾਰ ਹਜ਼ਾਰ ਨੂੰ ਗਜ ਅਤੇ ਜੋ commercial property ਆ ਉਹ ਪੰਜ ਹਜ਼ਾਰ ਨੂੰ ਗਜ। ਅਤੇ ਹੁਣ ਆਪਾਂ ਅੱਗੇ ਵਧਦੇ ਹਾਂ, ਅਗਲਾ ਪਿੰਡ ਆਪਣੇ ਕੋਲੇ ਬੱਲੋਕੇ। ਅਤੇ ਬੱਲੋਕੇ ਅੰਦਰ ਜੋ ਲਾਲ ਲਕੀਰ ਵਾਲੀ ਜ਼ਮੀਨ ਆ, ਜੋ residential ਲਾਲ ਲਕੀਰ ਵਾਲੀ ਆ, ਉਹਦੇ ਅੱਗਾ ਦਾ ਰੇਟ ਆ ਜੀ ਚਾਰ ਹਜ਼ਾਰ ਅਤੇ ਜੋ commercial ਲਾਲ ਲਕੀਰ ਵਾਲੀ ਆ, ਉਹਦੇ ਅੱਗਾ ਦਾ ਰੇਟ ਆ ਜੀ ਪੰਜ ਹਜ਼ਾਰ। ਅਤੇ ਬੱਲੋਕੇ 'ਚ ਜੋ ਗ੍ਰੀਨ ਐਵੀਨਿਊ ਆ, ਕਲੋਨੀਆਂ ਦੇ ਨਾਮ ਹੁੰਦੇ ਆ ਬੇਸਿਕਲੀ, ਅਤੇ ਗ੍ਰੀਨ ਐਵੀਨਿਊ 'ਚ ਜੋ residential property ਆ ਛੇ ਹਜ਼ਾਰ ਨੂੰ ਗਜ, commercial ਸੱਤ ਹਜ਼ਾਰ ਨੂੰ ਗਜ ਅਤੇ ਇੰਡਸਟਰੀਅਲ ਪੰਜ ਹਜ਼ਾਰ ਨੂੰ ਗਜ। ਬਚਨ ਸਿੰਘ ਨਗਰ residential ਛਿਆਲੀ ਸੌ ਨੂੰ ਗਜ, commercial ਪੰਜ ਹਜ਼ਾਰ ਨੂੰ ਅਤੇ ਇੰਡਸਟਰੀਅਲ ਚਾਰ ਹਜ਼ਾਰ ਨੂੰ। ਅਤੇ ਬੱਲੋਕੇ 'ਚ ਜੋ ਖੇਤੀਬਾੜੀ ਵਾਲੀ ਜ਼ਮੀਨ ਆ, ਉਹਦੇ ਕਿੱਲੇ ਦਾ ਰੇਟ ਆ ਜੀ ਪੰਤਾਲੀ ਲੱਖ ਰੁਪਈਏ। ਅੱਗੇ ਆ ਜੀ ਜੰਡੂ ਕਲੋਨੀ, residential ਚਾਰ ਹਜ਼ਾਰ, commercial ਛੇ ਹਜ਼ਾਰ ਅਤੇ ਇੰਡਸਟਰੀਅਲ ਚਾਰ ਹਜ਼ਾਰ। ਅਗਰਵਾਲ ਇਨਕਲੇਵ residential ਚਾਰ ਹਜ਼ਾਰ, commercial ਛੇ ਹਜ਼ਾਰ ਅਤੇ ਇੰਡਸਟਰੀਅਲ ਚਾਰ ਹਜ਼ਾਰ। ਟੋਰੀਆ ਇਨਕਲੇਵ, ਇੱਥੇ ਵੀ ਸੇਮ ਚਾਰ ਹਜ਼ਾਰ, ਛੇ ਹਜ਼ਾਰ, ਚਾਰ ਹਜ਼ਾਰ। ਨੇਤਾ ਜੀ ਨਗਰ ਤਿੰਨ ਹਜ਼ਾਰ, ਪੰਜ ਹਜ਼ਾਰ, ਚਾਰ ਹਜ਼ਾਰ। ਸੰਤ ਵਿਹਾਰ ਐਕਸ ਚਾਰ ਹਜ਼ਾਰ, ਛੇ ਹਜ਼ਾਰ, ਚਾਰ ਹਜ਼ਾਰ। ਸੰਤ ਵਿਹਾਰ ਚਾਰ ਹਜ਼ਾਰ, ਛੇ ਹਜ਼ਾਰ, ਚਾਰ ਹਜ਼ਾਰ, ਸੇਮ ਹੀ ਆ। ਅਤੇ ਗੌਤਮ ਵਿਹਾਰ ਚਾਰ ਹਜ਼ਾਰ, ਪੰਜ ਹਜ਼ਾਰ, ਚਾਰ ਹਜ਼ਾਰ। ਅਤੇ ਬੱਲੋਕੇ ਪਿੰਡ 'ਚ ਜੋ ਅਲੱਗ ਤੋਂ ਇੰਡਸਟਰੀਅਲ ਜ਼ਮੀਨ ਪਈ ਆ, ਇਹਦੇ ਕੋਈ ਲੋਕੇਸ਼ਨ ਨਹੀਂ ਲਿਖੀ ਹੋਈ, ਇਹ ਉੱਦਾਂ ਹੀ ਜੋ ਬੱਲੋਕੇ ਪਿੰਡ 'ਚ ਪਈ ਹੈ ਜੋ ਇੰਡਸਟਰੀਅਲ ਜ਼ਮੀਨ ਆ, ਉਹਦੇ ਅੱਗੇ ਦਾ ਰੇਟ ਆ ਜੀ ਚਾਰ ਹਜ਼ਾਰ। ਅਤੇ ਇੱਥੇ ਜੋ ਬਾਲਾ ਜੀ ਇਨਕਲੇਵ ਆ, ਉੱਥੇ ਜੋ residential property ਆ ਤਿੰਨ ਹਜ਼ਾਰ ਨੂੰ ਗਜ, commercial ਪੰਜ ਹਜ਼ਾਰ ਨੂੰ। ਅਤੇ ਬੱਲੋਕੇ 'ਚ ਜੋ ਆਮ ਕਲੋਨੀ ਆ, ਜੋ ਉੱਥੇ residential property ਆ, ਉਹ ਹੈਗੀ ਆ ਤਿੰਨ ਹਜ਼ਾਰ ਨੂੰ ਗਜ। ਅਤੇ ਇੱਦੋਂ ਅਗਲਾ ਪਿੰਡ ਆ ਜੀ ਚੂੜਪੁਰ। ਅਤੇ ਪਿੰਡ ਚੂੜਪੁਰ 'ਚ ਜੋ ਲਾਲ ਲਕੀਰ ਵਾਲੀ ਜ਼ਮੀਨ ਆ, ਜੋ residential ਆ ਚਾਰ ਹਜ਼ਾਰ ਨੂੰ ਗਜ ਅਤੇ ਜੋ commercial ਲਾਲ ਲਕੀਰ ਵਾਲੀ ਆ ਉਹ ਪੰਜ ਹਜ਼ਾਰ ਨੂੰ ਗਜ। ਅਤੇ ਪਿੰਡ ਚੂੜਪੁਰ 'ਚ ਜੋ ਖੇਤੀਬਾੜੀ ਵਾਲੀ ਜ਼ਮੀਨ ਆ, ਉਹਦੇ ਕਿੱਲੇ ਦਾ ਰੇਟ ਆ ਜੀ ਪੰਜ ਕਰੋੜ ਰੁਪਈਏ। ਇਹ ਮੈਨੂੰ ਸ਼ਾਇਦ ਟਾਈਪਿੰਗ ਮਿਸਟੇਕ ਲੱਗਦੀ ਆ, ਪੰਜਾਹ ਲੱਖ ਹੋਣਾ ਚਾਹੀਦਾ ਉਹ, ਬਾਕੀ ਪਤਾ ਨਹੀਂ, ਇੱਥੇ ਤਾਂ ਜਾਣੀ ਪੰਜ ਕਰੋੜ ਲਿਖਿਆ ਹੋਇਆ। ਅਤੇ ਚੂੜਪੁਰ 'ਚ ਜੋ ਬਰਮਾ ਕਲੋਨੀ ਆ, ਉੱਥੇ residential property ਛਿਆਲੀ ਸੌ ਨੂੰ ਗਜ, commercial ਪੰਜ ਹਜ਼ਾਰ ਨੂੰ ਅਤੇ ਇੰਡਸਟਰੀਅਲ ਚਾਰ ਹਜ਼ਾਰ ਨੂੰ। ਅੱਗੇ ਆ ਜੀ ਗ੍ਰੀਨ ਵੈਲੀ, residential ਚਾਰ ਹਜ਼ਾਰ, commercial ਪੰਜ ਹਜ਼ਾਰ ਅਤੇ ਇੰਡਸਟਰੀਅਲ ਚਾਰ ਹਜ਼ਾਰ। ਗੋਲਡਨ ਸਿਟੀ ਚਾਰ ਹਜ਼ਾਰ, ਪੰਜ ਹਜ਼ਾਰ, ਚਾਰ ਹਜ਼ਾਰ। ਅਤੇ ਚੂੜਪੁਰ 'ਚ ਜੋ ਅਲੱਗ ਤੋਂ ਇੰਡਸਟਰੀਅਲ ਜ਼ਮੀਨ ਪਈ ਆ, ਉਹਦੇ ਅੱਗਾ ਦਾ ਰੇਟ ਆ ਜੀ ਚਾਰ ਹਜ਼ਾਰ। ਅਤੇ ਚੂੜਪੁਰ 'ਚ ਜੋ ਗੋਲਡਨ ਐਵੀਨਿਊ ਕਲੋਨੀ ਆ, ਉੱਥੇ ਜੋ residential property ਹੈ ਚਾਰ ਹਜ਼ਾਰ ਨੂੰ ਗਜ ਅਤੇ commercial ਪੰਜ ਹਜ਼ਾਰ ਨੂੰ ਗਜ। ਸਨ ਇਨਕਲੇਵ ਸੇਮ ਚਾਰ ਹਜ਼ਾਰ ਅਤੇ ਪੰਜ ਹਜ਼ਾਰ। ਗੁਪਤਾ ਕਲੋਨੀ, ਇੱਥੇ ਵੀ ਸੇਮ ਚਾਰ ਹਜ਼ਾਰ ਅਤੇ ਪੰਜ ਹਜ਼ਾਰ। ਅੱਗੇ ਆ ਜੀ ਆਮ ਕਲੋਨੀ, ਇੱਥੇ ਜੋ residential property ਹੈ ਤਿੰਨ ਹਜ਼ਾਰ ਨੂੰ ਗਜ, commercial ਅਤੇ ਇੰਡਸਟਰੀਅਲ ਹੈ ਨਹੀਂ, ਤਾਂ ਕਰਕੇ ਉਹ ਵਾਲੇ ਕਾਲਮ ਖਾਲੀ ਆ। ਅਤੇ ਚੂੜਪੁਰ 'ਚ ਜੋ ਲਾਸਟ ਕਲੋਨੀ ਆ, ਉਹ ਆ ਜੀ ਬਲਰਾਜ ਇਨਕਲੇਵ, ਇੱਥੇ ਵੀ ਸਿਰਫ residential property ਆ, ਜੋ ਕਿ ਆ ਤਿੰਨ ਹਜ਼ਾਰ ਨੂੰ ਗਜ। ਅੱਗੇ ਆ ਜੀ ਰਾਜਪੁਰਾ ਉਰਫ ਹੁਸੈਨਪੁਰਾ, ਅਤੇ ਇਹਨੂੰ ਹੁਸੈਨਪੁਰਾ ਵੀ ਕਹਿ ਦਿੰਦੇ ਆ, ਆਪਾਂ ਰਾਜਪੁਰਾ ਹੀ ਕਵਾਂਗੇ।
ਤੇ ਇੱਥੇ ਜੋ ਰਾਜਪੁਰਾ ਉਰਫ ਹੁਸੈਨਪੁਰਾ 'ਚ ਜੋ ਲਾਲ ਲਕੀਰ ਵਾਲੀ ਜ਼ਮੀਨ ਆ, ਜੋ residential ਆ, ਉਹਦੇ ਅੱਗਾ ਦਾ ਰੇਟ ਆ ਜੀ ਤਿੰਨ ਹਜ਼ਾਰ ਰੁਪਈਏ। ਤੇ ਇੱਥੇ ਜੋ ਖੇਤੀਬਾੜੀ ਵਾਲੀ ਜ਼ਮੀਨ ਆ, ਉਹਦੇ ਇੱਕ ਕਿੱਲੇ ਰੇਟ ਆ ਜੀ ਦਸ ਲੱਖ ਰੁਪਈਏ। ਤੇ ਰਾਜਪੁਰੇ 'ਚ ਜੋ ਜੀਟੀ ਰੋਡ ਤੋਂ ਰੇਲਵੇ ਲਾਈਨ ਤੱਕ ਖੇਤੀਬਾੜੀ ਵਾਲੀ ਜ਼ਮੀਨ ਆ, ਉਹਦੇ ਇੱਕ ਕਿੱਲੇ ਰੇਟ ਆ ਜੀ ਪੈਂਤੀ ਲੱਖ ਰੁਪਈਏ। ਤੇ ਇੱਥੇ ਹੀ ਜੋ ਅਗਲੀ ਲੋਕੇਸ਼ਨ ਆ, ਉਹ ਆ ਜੀ ਐਲ ਡੀ ਕੇ ਇਨਫਰਾਸਟਰਕਚਰ। ਇੱਥੇ ਜੋ residential property ਆ ਤੇਰ੍ਹਾਂ ਹਜ਼ਾਰ ਅੱਠ ਸੌ ਨੂੰ ਗਜ ਤੇ ਜੋ commercial property ਆ ਉਹ ਸਤਾਰਾਂ ਹਜ਼ਾਰ ਨੂੰ ਗਜ। ਅੱਗੇ ਆ ਜੀ ਆਸ਼ੀਆਨਾ ਕਲੋਨੀ, residential ਤਿੰਨ ਹਜ਼ਾਰ, commercial ਪੰਜ ਹਜ਼ਾਰ ਤੇ industrial ਚਾਰ ਹਜ਼ਾਰ। ਭੁੱਲਰ ਕਲੋਨੀ ਤਿੰਨ ਹਜ਼ਾਰ, ਪੰਜ ਹਜ਼ਾਰ, ਚਾਰ ਹਜ਼ਾਰ ਸੇਮ ਆ। ਤੇ ਜੈਨ ਕਲੋਨੀ ਇੱਥੇ ਵੀ ਸੇਮ ਤਿੰਨ ਹਜ਼ਾਰ, ਪੰਜ ਹਜ਼ਾਰ ਤੇ ਚਾਰ ਹਜ਼ਾਰ। ਤੇ ਰਾਜਪੁਰੇ 'ਚ ਜੋ ਅਲੱਗ ਤੋਂ ਇੰਡਸਟਰੀਅਲ ਜ਼ਮੀਨ ਪਈ ਆ, ਉਹਦੇ ਅੱਗਾ ਦਾ ਰੇਟ ਆ ਜੀ ਤਿੰਨ ਹਜ਼ਾਰ। ਅੱਗੇ ਆ ਜੀ ਅਮਨ ਵਿਹਾਰ, residential ਤਿੰਨ ਹਜ਼ਾਰ, commercial ਪੰਜ ਹਜ਼ਾਰ। ਗੁਰੂ ਕਿਰਪਾ ਕਲੋਨੀ ਸੇਮ ਤਿੰਨ ਹਜ਼ਾਰ ਤੇ ਪੰਜ ਹਜ਼ਾਰ। ਰਾਜਪੁਰੇ ਦੀ ਅਗਲੀ ਲੋਕੇਸ਼ਨ ਆ ਜੀ ਸਾਕੇਤ ਵਿਹਾਰ, ਇੱਥੇ residential property ਹੈ ਸਿਰਫ, ਜੋ ਕਿ ਤਿੰਨ ਹਜ਼ਾਰ ਨੂੰ ਗਜ ਆ। ਤੇ ਰਾਜਪੁਰੇ ਦੀ ਜੋ ਲਾਸਟ ਲੋਕੇਸ਼ਨ ਆ, ਉਹ ਆ ਜੀ ਅੰਸ਼ੀਆ ਐਨਕਲੇਵ, ਇੱਥੇ ਵੀ ਸਿਰਫ residential property ਆ, ਜੋ ਕਿ ਤਿੰਨ ਹਜ਼ਾਰ ਨੂੰ ਗਜ ਆ। ਤੇ ਅਗਲਾ ਪਿੰਡ ਆ ਜੀ ਭੋਲੇਵਾਲ ਜਦੀਦ। ਇੱਥੇ ਜੋ ਲਾਲ ਲਕੀਰ ਵਾਲੀ ਜ਼ਮੀਨ ਆ, ਜੋ residential ਆ, ਦੋ ਹਜ਼ਾਰ ਨੂੰ ਗਜ ਤੇ ਜੋ ਲਾਲ ਲਕੀਰ ਵਾਲੀ commercial ਆ, ਉਹ ਪੱਚੀ ਸੌ ਨੂੰ ਗਜ। ਤੇ ਭੋਲੇਵਾਲ ਜਦੀਦ 'ਚ ਜੋ ਖੇਤੀਬਾੜੀ ਵਾਲੀ ਜ਼ਮੀਨ ਆ, ਉਹਦੇ ਇੱਕ ਕਿੱਲੇ ਰੇਟ ਆ ਜੀ ਅੱਠ ਲੱਖ ਰੁਪਈਏ। ਤੇ ਭੋਲੇਵਾਲ ਜਦੀਦ 'ਚ ਜੋ ਦਰਿਆ ਦੇ ਅੰਦਰ ਖੇਤੀਬਾੜੀ ਵਾਲੀ ਜ਼ਮੀਨ ਆ, ਉਹਦੇ ਇੱਕ ਕਿੱਲੇ ਰੇਟ ਆ ਜੀ ਵੀਹ ਲੱਖ ਰੁਪਈਏ। ਤੇ ਇੱਥੇ ਜੋ ਇੰਡਸਟਰੀਅਲ ਜ਼ਮੀਨ ਅਲੱਗ ਤੋਂ ਪਈ ਆ, ਉਹਦੇ ਅੱਗਾ ਦਾ ਰੇਟ ਆ ਜੀ ਦੋ ਹਜ਼ਾਰ ਰੁਪਈਏ। ਤੇ ਅਗਲਾ ਪਿੰਡ ਆ ਜੀ ਖੇਰਾ ਬੇਟ। ਤੇ ਖੇਰਾ ਬੇਟ 'ਚ ਜੋ ਲਾਲ ਲਕੀਰ ਵਾਲੀ ਜ਼ਮੀਨ ਆ, ਜੋ residential ਆ, ਦੋ ਹਜ਼ਾਰ ਨੂੰ ਗਜ ਤੇ commercial ਤਿੰਨ ਹਜ਼ਾਰ ਨੂੰ ਗਜ। ਤੇ ਖੇਰਾ ਬੇਟ 'ਚ ਜੋ ਖੇਤੀਬਾੜੀ ਵਾਲੀ ਜ਼ਮੀਨ ਆ, ਉਹਦੇ ਇੱਕ ਕਿੱਲੇ ਰੇਟ ਆ ਜੀ ਅੱਠ ਲੱਖ ਰੁਪਈਏ। ਤੇ ਖਹਿਰਾ ਬੇਟ 'ਚ ਜੋ ਇੱਕ ਹੋਰ ਖੇਤੀਬਾੜੀ ਵਾਲੀ ਜ਼ਮੀਨ ਆ, ਜਿਹਨੂੰ ਅੰਦਰੂਨ ਧੂਸੀ ਬੰਦ ਦੇ ਨਾਮ ਤੋਂ ਲਿਖਿਆ ਹੋਇਆ, ਇਹ ਖੇਤੀਬਾੜੀ ਵਾਲੀ ਜ਼ਮੀਨ ਇੱਥੇ ਇਹ ਇਹਦੇ ਇੱਕ ਕਿੱਲੇ ਦਾ ਰੇਟ ਆ ਜੀ ਸੱਤ ਲੱਖ ਰੁਪਈਏ। ਤੇ ਖਹਿਰਾ ਬੇਟ 'ਚ ਜੋ ਅਲੱਗ ਤੋਂ ਇੰਡਸਟਰੀਅਲ ਜ਼ਮੀਨ ਪਈ ਆ, ਉਹਦੇ ਅੱਗਾ ਦਾ ਰੇਟ ਆ ਜੀ ਪੰਦਰਾਂ ਸੌ ਰੁਪਈਏ। ਤੇ ਖਹਿਰਾ ਬੇਟ 'ਚ ਜੋ ਦਰਿਆ ਦੇ ਅੰਦਰ ਖੇਤੀਬਾੜੀ ਵਾਲੀ ਜ਼ਮੀਨ ਆ, ਉਹਦੇ ਇੱਕ ਕਿੱਲੇ ਰੇਟ ਆ ਜੀ ਤਿੰਨ ਲੱਖ ਰੁਪਈਏ। ਤੇ ਜੋ ਦਰਿਆ ਦੇ ਬਾਹਰ ਖੇਤੀਬਾੜੀ ਵਾਲੀ ਜ਼ਮੀਨ ਆ, ਉਹਦੇ ਨੇੜੇ ਤੇੜੇ ਵਾਲੀ, ਉਹਦੇ ਇੱਕ ਕਿੱਲੇ ਰੇਟ ਆ ਜੀ ਪੰਜ ਲੱਖ ਸਤਾਰਾਂ ਹਜ਼ਾਰ ਪੰਜ ਸੌ ਰੁਪਈਏ। ਅਗਲਾ ਤੇ ਲਾਸਟ ਪਿੰਡ ਆ ਜੀ ਆਪਣੇ ਕੋਲ ਲਾਡੋਵਾਲ। ਤੇ ਲਾਡੋਵਾਲ 'ਚ ਜੋ ਲਾਲ ਲਕੀਰ ਵਾਲੀ ਜ਼ਮੀਨ ਆ, ਜੋ residential ਆ ਲਾਲ ਲਕੀਰ ਵਾਲੀ, ਉਹਦੇ ਅੱਗਾ ਦਾ ਰੇਟ ਆ ਜੀ ਪੈਂਤੀ ਸੌ ਰੁਪਈਏ। ਤੇ ਲਾਡੋਵਾਲ 'ਚ ਜੋ ਖੇਤੀਬਾੜੀ ਵਾਲੀ ਜ਼ਮੀਨ ਆ, ਉਹਦੇ ਇੱਕ ਕਿੱਲੇ ਦਾ ਰੇਟ ਆ ਜੀ ਤੀਹ ਲੱਖ ਰੁਪਈਏ। ਤੇ ਲਾਡੋਵਾਲ 'ਚ ਜੋ ਜੀਟੀ ਰੋਡ ਦੇ ਦੋਵੇਂ ਪਾਸੇ ਦੋ ਏਕੜ ਤੱਕ ਦੀ ਖੇਤੀਬਾੜੀ ਵਾਲੀ ਜ਼ਮੀਨ ਆ, ਉਹਦੇ ਇੱਕ ਕਿੱਲੇ ਰੇਟ ਆ ਜੀ ਪਝੱਤਰ ਲੱਖ ਰੁਪਈਏ। ਤੇ ਲਾਡੋਵਾਲ 'ਚ ਜੋ ਅਲੱਗ ਤੋਂ ਇੰਡਸਟਰੀਅਲ ਜ਼ਮੀਨ ਪਈ ਆ, ਉਹਦੇ ਅੱਗਾ ਦਾ ਰੇਟ ਆ ਜੀ ਦੋ ਹਜ਼ਾਰ ਰੁਪਈਏ। ਤਾਂ ਹਾਂਜੀ, ਆਹੀ ਸੀਗਾ ਅੱਜ ਦੀ ਵੀਡੀਓ 'ਚ। ਤੇ ਇਹ ਆਪਣੀ ਲੁਧਿਆਣੇ ਬੈਸਟ ਤਹਿਸੀਲ ਦੀ ਸੀਰੀਜ਼ 'ਚੋਂ ਸਾਰਿਆਂ ਨਾਲੋਂ ਲਾਸਟ ਵਾਲੀ ਵੀਡੀਓ ਸੀ। ਲੁਧਿਆਣੇ ਦੀ ਬੈਸਟ ਤਹਿਸੀਲ ਕੰਪਲੀਟ ਹੋ ਗਈ। ਆਪਾਂ ਸਾਰਿਆਂ ਦੇ ਲੁਧਿਆਣੇ 'ਚ ਬੈ- ਲੁਧਿਆਣੇ ਦੀ ਬੈਸਟ ਤਹਿਸੀਲ 'ਚ ਜਿੰਨੇ ਵੀ ਪਿੰਡ ਮਤਲਬ ਕਿ ਪੈਂਦੇ ਆ, ਉਹਨਾਂ ਦੇ ਸਾਰਿਆਂ ਦੀ ਆਪਾਂ ਜ਼ਮੀਨਾਂ ਰੇਟ ਦੱਸਤੇ। ਤੇ ਜਿਹੜੇ ਵੀ ਤੁਸੀਂ ਜਾਣਨਾ ਚਾਹੁੰਦੇ ਹੋ, ਬਾਕੀ ਤੁਸੀਂ ਚੈਨਲ ਖੋਲ੍ਹ ਕੇ ਦੇਖ ਸਕਦੇ ਹੋ। ਤੇ ਬਾਕੀ 'ਚ ਦੱਸਤੇ ਆਪਾਂ ਜਿੰਨੇ ਕੁ ਦੱਸ ਹੋਏ, ਯਾਨੀ ਸਾਰੇ ਖਤਮ ਹੀ ਹੋ ਗਏ। ਤੇ ਇਹ ਜੋ ਰੇਟ ਹੁੰਦੇ ਆ, ਇਹ ਕਲੈਕਟਰ ਰੇਟ ਹੁੰਦੇ ਆ, ਸਰਕਾਰੀ ਰੇਟ ਹੁੰਦੇ ਆ, ਜਿਨ੍ਹਾਂ ਨੂੰ ਸਰਕਲ ਰੇਟ ਵੀ ਕਿਹਾ ਜਾਂਦਾ ਵਾ।
ਮਾਰਕੀਟ ਰੇਟ ਨਾਲ ਇਹਨਾਂ ਦਾ ਇੰਨਾ ਲੈਣਾ ਦੇਣਾ ਨਹੀਂ ਹੁੰਦਾ ਹੈਗਾ, ਪਰ ਇਹ ਜ਼ਰੂਰੀ ਹੁੰਦੇ ਆ ਉਦੋਂ ਜਦੋਂ ਆਪਾਂ ਰਜਿਸਟਰੀ ਵਗੈਰਾ ਕਰਾਉਂਦੇ ਹਾਂ ਅਤੇ ਰਜਿਸਟਰੀ 'ਚ ਜੋ ਫੀਸ ਲੱਗਦੀ ਹੁੰਦੀ ਆ ਉਹ ਸਰਕਾਰੀ ਰੇਟਾਂ 'ਤੇ ਹੀ ਲੱਗਦੀ ਹੁੰਦੀ ਆ। ਤਾਂ ਕਰਕੇ ਆਪਾਂ ਤੁਹਾਡੀ ਨੌਲੇਜ ਲਈ ਇਹ ਦੱਸੇ ਆ ਸਾਰੇ। ਅਤੇ ਜੋ ਮਾਰਕੀਟ ਰੇਟ ਹੁੰਦੇ ਆ ਉਹ ਅਲੱਗ ਹੁੰਦੇ ਆ, ਜ਼ਿਆਦਾ ਹੀ ਹੁੰਦੇ ਆ, ਅਤੇ ਉਹਨਾਂ 'ਤੇ ਵੀ ਆਪਣੀ ਰਿਸਰਚ ਚੱਲ ਰਹੀ ਆ। ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਹੜੇ ਏਰੀਏ ਦਾ ਤੁਸੀਂ ਮਾਰਕੀਟ ਰੇਟ ਜਾਣਨਾ ਚਾਹੁੰਦੇ ਹੋ, ਆਪਾਂ ਕਮੈਂਟਾਂ 'ਚ ਰਿਪਲਾਈ ਕਰ ਦਾਂਗੇ। ਨਹੀਂ ਤਾਂ ਇਹਦੇ 'ਤੇ ਆਪਾਂ ਕੋਸ਼ਿਸ਼ ਕਰ ਰਹੇ ਹਾਂ ਕਿ ਅਲੱਗ ਤੋਂ ਇੱਕ ਵੀਡੀਓ ਬਣਾਈਏ ਵੀ ਜਿਹਦੇ 'ਚ ਆਪਾਂ ਕਿਸੇ ਏਰੀਏ ਨੂੰ ਕਵਰ ਕਰੀਏ ਵੀ ਉੱਥੋਂ ਦੇ ਮਾਰਕੀਟ ਰੇਟ ਕੀ ਚੱਲ ਰਿਹਾ, ਅਤੇ ਜਾਂ ਫਿਰ ਜੇ ਤੁਸੀਂ ਕਿਸੇ ਏਰੀਏ ਦਾ ਸਰਕਾਰੀ ਰੇਟ ਜਾਣਨਾ ਚਾਹੁੰਦੇ ਹੋ ਉਹਦੇ ਲਈ ਵੀ ਤੁਸੀਂ ਕਮੈਂਟ ਕਰ ਦਿਓ, ਉਹ ਵੀ ਤੁਹਾਨੂੰ ਆਪਾਂ ਕਮੈਂਟਾਂ 'ਚ ਦੱਸ ਦਾਂਗੇ। ਅਤੇ ਜੇ ਆਹ ਵੀਡੀਓ ਤੁਹਾਨੂੰ ਵਧੀਆ ਲੱਗੀ ਇਹਨੂੰ ਲਾਈਕ ਕਰ ਦਿਓ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅਤੇ ਜੇ ਤੁਸੀਂ ਇਹ ਵੀਡੀਓ ਫੇਸਬੁੱਕ 'ਤੇ ਦੇਖ ਰਹੇ ਹੋ ਤਾਂ ਆਪਣੇ ਚੈਨਲ ਨੂੰ, ਆਪਣੇ ਪੇਜ ਨੂੰ ਫੋਲੋ ਕਰ ਲਿਓ। ਅਤੇ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।